ਜਨੇਊ ਦੀ ਪ੍ਰੋਬਲਮ ਆ ਗਈ ਸੀ, ਅੱਖ ਖਰਾਬ ਹੋ ਗਈ ਸੀ ਤੇ ਇੱਕ ਬਾਂਹ ਸਾਰੀ ਗਲ ਗਈ ਸੀਗੀ ਬਾਪੂ। ਸਭ ਤੋਂ ਵੱਡੀ ਮਸ਼ੀਨਰੀ ਉਹਦੀਆਂ ਹੱਥ ਪੈਰ ਹੀ ਸੀਗੇ ਬਾਪੂ ਦੇ। ਉਹ ਬਾਂਹ ਕੱਟੇ ਜਾਣ ਕਰਕੇ ਇਸ ਟਾਈਮ ਬਾਪੂ ਇੱਕ ਅੱਖ ਦੀ ਪ੍ਰੋਬਲਮ ਆ ਗਈ ਆ।
ਛੁੱਟੀ ਕਰਵਾਈ ਹੈ ਇੱਥੋਂ ਚੈਰੀਟੇਬਲ ਹਸਪੀਟਲ ਤੋਂ ਅਤੇ ਹੁਣ ਇਹਨਾਂ ਨੂੰ ਮਨੁੱਖਤਾ ਦੀ ਸੇਵਾ ਲੈ ਕੇ ਜਾ ਰਹੇ ਹਾਂ। ਅਤੇ ਇਹਨਾਂ ਦਾ ਕੋਈ ਨਹੀਂ ਹੈਗਾ ਅੱਗੇ ਪਿੱਛੇ, ਪਰਿਵਾਰ ਨੇ ਸਾਥ ਛੱਡਤਾ ਅਤੇ ਹੁਣ ਮਨੁੱਖਤਾ ਦੀ ਸੇਵਾ ਪਰਿਵਾਰ ਵਿੱਚ ਹੀ ਆਪਣਾ ਆਉਣ ਵਾਲਾ ਸਮਾਂ ਬਿਤਾਉਣਗੇ ਜਿੰਨਾ ਹੋ ਸਕੇ। ਅਤੇ ਇਸ ਚੈਰੀਟੇਬਲ ਹਸਪੀਟਲ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਜਿੰਨਾ ਕੁ ਇਲਾਜ ਹੋ ਸਕਿਆ ਇਹਨਾਂ ਦਾ ਕੀਤਾ ਅਤੇ ਕਾਫੀ ਜ਼ਿਆਦਾ ਪੈਸੇ ਵੀ ਇਹਨਾਂ ਨੇ ਛੱਡ ਦਿੱਤੇ ਕਿ ਨਾ ਦੇਣ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਗੁਰਬਖ਼ਸ਼ ਸਿੰਘ ਜੀ ਸਾਡੇ ਕੋਲੇ ਜਦੋਂ ਬਾਪੂ ਜੀ ਆਏ ਸੀਗੇ 2/5/2024 ਨੂੰ, ਮਤਲਬ 2 ਮਹੀਨੇ ਪਹਿਲਾਂ ਬਾਪੂ ਜੀ ਸਾਡੇ ਕੋਲ ਆਏ ਸੀ। ਗੁਰਬਖ਼ਸ਼ ਸਿੰਘ ਸਨ of Sant Singh Mukandpur ਤੋਂ ਬਾਪੂ ਜੀ ਨੂੰ ਕਿਸੇ ਦੀ ਮੋਟਰ ਤੇ ਸੀਗੇ ਰਹਿੰਦੇ ਸੀ, ਉੱਥੋਂ ਕੁਝ ਵੀਰਾਂ ਨੇ ਚੱਕ ਕੇ ਗੁਰੂ ਨਾਨਕ ਮਿਸ਼ਨ ਹਸਪੀਟਲ ਦਾਖਲ ਕਰਾਤਾ। ਬਾਪੂ ਨੂੰ ਜਨੇਊ ਦੀ ਪ੍ਰੋਬਲਮ ਆ ਗਈ ਸੀ, ਅੱਖ ਖਰਾਬ ਹੋ ਗਈ ਸੀ ਤੇ ਇੱਕ ਬਾਂਹ ਸਾਰੀ ਗਲ ਗਈ ਸੀਗੀ ਬਾਪੂ ਦੀ। ਤੇ ਉਹ ਬਾਪੂ ਉਹਨਾਂ ਦੇ ਜਿਹੜੇ ਡੀਜ਼ਲ ਦੇ ਮਕੈਨਿਕ ਸੀ, ਇਹ ਟਰੈਕਟਰਾਂ ਦਾ ਇੰਜਣਾਂ ਦਾ ਕੰਮ ਕਰਦੇ ਸੀ ਬਾਪੂ ਜੀ। ਬਾਪੂ ਜੀ ਨੂੰ ਜਿਹੜੇ ਵੀਰ ਇੱਥੇ ਸਾਡੇ ਕੋਲੇ ਛੱਡਣ ਆਏ ਸੀਗੇ ਨਾ, ਉਹ ਸੀਗੇ ਪਰਗਲ ਸਿੰਘ ਸਨ of Jhalman Singh, ਤੇ ਉਹਨਾਂ ਵੀਰਾਂ ਨੇ ਸਾਨੂੰ ਬਾਪੂ ਜੀ ਇੱਥੇ ਸਾਡੇ ਕੋਲੇ ਪਹੁੰਚਦੇ ਕੀਤੇ ਸੀਗੇ। ਤੇ ਬਾਪੂ ਜੀ ਦੀ ਹਾਲਤ ਉਸ ਟਾਈਮ ਇਹ ਸੀ, ਬਾਂਹ ਬਾਪੂ ਜੀ ਦੀ ਕੱਟੀ ਹੋਈ ਸੀ, ਟਾਂਕੇ ਹਜੇ ਕੱਚੇ ਹੀ ਸੀ, ਉਵੇਂ ਜ਼ਖਮ ਸੀ ਬਾਂਹ ਤੇ। ਅੱਖ ਦੇ ਵਿੱਚ ਵੀ ਬਾਪੂ ਜੀ ਦੇ ਜ਼ਖਮ ਸੀ, ਐਡਾ ਸਾਰਾ ਖਰੀਂਡ ਆਇਆ ਹੋਇਆ ਸੀ ਅੱਖ ਦੇ ਥੱਲੇ ਵੀ, ਇਹ ਸਾਰੀ ਅੱਖ ਜਮਾਂ ਹੀ ਗਲੀ ਹੋਈ ਸੀ ਬਾਪੂ ਜੀ ਦੀ। ਤੇ ਹੁਣ ਬਾਪੂ ਜੀ ਦੀ ਜਿਹੜੀ ਅੱਖ ਆ ਉਹ ਜ਼ਖਮ ਤਾਂ ਠੀਕ ਹੋ ਗਿਆ ਸਾਰਾ, ਥੱਲੇ ਸਾਰਾ ਖਤਮ ਹੋ ਗਿਆ, ਸੁੱਕ ਗਿਆ, ਪਰ ਅੱਖ ਦਾ ਹਜੇ ਆਪਰੇਸ਼ਨ ਹੋਣਾ ਸੀ ਬਾਪੂ ਜੀ ਦਾ। ਡਾਕਟਰਾਂ ਨੇ ਕਿਹਾ ਸੀ ਵੀ ਇਹਨਾਂ ਦੀ ਅੱਖ ਦਾ ਇੱਕ ਤਾਂ ਆਪਰੇਸ਼ਨ ਕਰਕੇ ਪੁਤਲੀ ਇਹਨੂੰ ਸਾਫ਼ ਕਰਕੇ ਆਪਰੇਸ਼ਨ ਦੇ ਨਾਲ ਲੈਂਜ ਸਾਫ਼ ਕਰਕੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ, ਉਹਦੇ ਨਾਲ 20% ਚਾਂਸ ਆ ਵੀ ਇਹਦੀ ਅੱਖ ਬਚ ਜਾਵੇ। ਇੱਕ ਉਹਨਾਂ ਨੇ ਦੱਸਿਆ ਸੀ ਵੀ ਜੇ ਅੱਖ ਦੇ ਵਿੱਚ ਪੁਤਲੀ ਪਾਈ ਜਾਵੇ, ਪੁਤਲੀ ਪਾਉਣ ਦੇ ਨਾਲ 50% ਚਾਂਸ ਆ ਵੀ ਇਹਦੀ ਅੱਖ ਬਚ ਸਕਦੀ ਆ। ਪਰ ਹਜੇ ਅਸੀਂ 5 ਕੁ ਦਿਨ ਪਹਿਲਾਂ ਹੀ ਚੈੱਕ ਹੋਇਆ, 5-7 ਦਿਨ ਪਹਿਲਾਂ ਹੀ ਡਾਕਟਰ ਨੇ ਕਹੀ ਇਹ ਗੱਲ, ਇਹ 5-7 ਦਿਨ ਪਹਿਲਾਂ ਹੀ ਡਾਕਟਰ ਨੇ ਸਾਨੂੰ ਇਹ ਗੱਲ ਕਹੀ ਆ। ਬਾਪੂ ਨੇ ਉਦੋਂ ਤੋਂ ਹੀ ਜਵਾਬ ਦੇਣਾ ਸ਼ੁਰੂ ਕਰਤਾ ਵੀ ਮੈਂ ਅੱਖ ਦਾ ਆਪਰੇਸ਼ਨ ਕਰਾਉਣਾ ਹੀ ਨਹੀਂ, ਮੈਂ ਤਾਂ ਜਾ ਕੇ ਫਾਂਡਾ ਕਰਾਉਣਾ, ਮੈਨੂੰ ਭੇਜੋ ਤੁਸੀਂ, ਮੈਂ ਫਾਂਡਾ ਕਰਾਉਣਾ ਜਾ ਕੇ। ਚਲੋ ਅਸੀਂ ਰੋਕਦੇ ਸੀ ਵੀ ਕਿਸੇ ਤਰੀਕੇ ਬਜ਼ੁਰਗ ਆ, ਚਲੋ ਅੱਗੇ ਪਿੱਛੇ ਵੀ ਕੋਈ ਹੈ ਨਹੀਂ, ਨਾ ਪਰਿਵਾਰ ਆ, ਨਾ ਭੈਣ ਆ, ਨਾ ਕੋਈ ਭਰਾ ਵਾ।
ਤੇ ਵੀ ਇਹ ਕੱਲ੍ਹ ਨੂੰ ਅੱਖ ਖਰਾਬ ਹੋ ਗਈ, ਕਿਤੇ ਰੁਲ ਨਾ ਜਾਵੇ। ਬਾਪੂ ਦੇ ਦੋਸਤ ਮਿੱਤਰ ਲੈਣ ਵੀ ਆਏ, ਉਹਨਾਂ ਨੂੰ ਵੀ ਅਸੀਂ ਮੋੜਿਆ ਇੱਥੋਂ। ਬਲਵੀਰ ਸਿੰਘ ਬਾਈ ਜੀ ਹੁਣੀ ਲੈਣ ਆਏ ਨੇ। ਚਲੋ ਬਾਈ ਜੀ ਹੁਣੀ ਦੱਸਦੇ ਆ ਵੀ ਇਹਨਾਂ ਦੇ ਵੀ ਚੰਗਾ ਇਹਨਾਂ ਨਾਲ ਤਿਉ ਪ੍ਰੇਮ ਆ, ਵੀ ਇਹ ਜ਼ਿੰਮੇਵਾਰੀ ਚੱਕਦੇ ਵੀ ਬਾਪੂ ਜੀ ਦਾ ਆਪਦੇ ਕੋਲੇ ਰੱਖ ਕੇ ਜਿੰਨਾ ਕੁ ਵੀ ਹੋ ਸਕਦਾ ਦੋਸਤ ਮਿੱਤਰ ਲਿਹਾਜੀ ਆਪਣੀ ਜਿੰਨੀ ਕੁ ਡਿਊਟੀ ਨਿਭਾ ਸਕਦੇ ਆ। ਬਲਵੀਰ ਸਿੰਘ ਜੀ, ਹਰਦੇਵ ਸਿੰਘ ਜੀ ਤੇ ਚਮਨਪਾਲ ਬਾਈ ਜੀ, ਇਹ ਦੋਸਤ ਨੇ ਬਾਪੂ ਦੇ ਤੇ ਬਾਪੂ ਜੀ ਨੂੰ ਲੈਣ ਆਏ ਨੇ। ਚਲੋ ਬਾਪੂ ਗੁਰਬਖ਼ਸ਼ ਸਿੰਘ ਜੀ ਦਾ ਆਉਣ ਵਾਲਾ ਜੀਵਨ ਖੁਸ਼ੀਆਂ ਭਰਿਆ ਤੇ ਤੰਦਰੁਸਤੀ ਭਰਿਆ ਹੋਵੇ। ਡੀਜ਼ਲ ਮਕੈਨਿਕ ਨੇ, ਪਾਰਖੂ ਨੇ ਬਹੁਤ, ਟਰੈਕਟਰਾਂ ਦੀ ਬਹੁਤ ਸਮਝ ਆ ਬਾਪੂ ਨੂੰ, ਟਰੈਕਟਰਾਂ ਦਾ, ਇੰਜਣਾਂ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰ ਲੈਂਦੇ ਆ। ਪਰ ਕੁਛ ਕਰਮਾਂ ਦੇ ਕੁਛ ਹੁੰਦੇ ਆ, ਜਦੋਂ ਸੱਟ ਫੇਟ ਲੱਗਣੀ, ਜਦੋਂ ਪ੍ਰੋਬਲਮ ਆਉਣੀ ਆ। ਹੁਣ ਮਿਸਤਰੀ ਦੀ ਜਦੋਂ ਬਾਂਹ ਹੀ ਵੱਢੀ ਜਾਵੇ, ਸਭ ਤੋਂ ਵੱਡੀ ਉਹਦੀ ਫੈਕਟਰੀ, ਸਭ ਤੋਂ ਵੱਡੀ ਮਸ਼ੀਨਰੀ ਉਹਦੀਆਂ ਹੱਥ ਪੈਰ ਹੀ ਸੀਗੇ ਬਾਪੂ ਦੇ। ਉਹ ਬਾਂਹ ਕੱਟੇ ਜਾਣ ਕਰਕੇ ਇਸ ਟਾਈਮ ਬਾਪੂ ਇੱਕ ਅੱਖ ਦੀ ਪ੍ਰੋਬਲਮ ਆ ਗਈ ਆ। waheguru ਕਿਰਪਾ ਕਰਨ, ਫਿਰ ਵੀ ਬਾਪੂ ਆਪਣਾ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਤੁਸੀਂ ਵੀ ਸਾਰੇ ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru.